ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਇਹਨਾਂ ਪੋਸਟਾਂ ਲਈ ਅਪਲਾਈ ਜੋ ਤੁਸੀਂ ਕਰਨਾ ਹੋਵੇਗਾ ਜੀ, ਆਨਲਾਈਨ ਅਪਲਾਈ ਕਰਨਾ ਹੋਵੇਗਾ। ਆਨਲਾਈਨ ਅਪਲਾਈ ਕਰਨ ਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ 'ਚ ਦੇ ਦੇਵਾਂਗਾ। ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ ਤੀਹ ਚਾਰ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਪੋਸਟਾਂ ਡਿਟੇਲ ਕੁਝ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ ਇੱਕ ਜੀ, ਫੀਮੇਲ ਸਟਾਫ ਨਰਸ ਦੀਆਂ ਪੋਸਟਾਂ ਨੇ ਜੀ, ਗਰੁੱਪ ਬੀ ਦੀਆਂ। ਟੋਟਲ ਪੋਸਟਾਂ ਨੇ ਜੀ ਇੱਕ ਸੌ ਇੱਕੀ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਹਰ ਇੱਕ ਕੈਟਾਗਰੀ ਦਾ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦਾ ਜੀ। ਪੋਸਟ ਨੰਬਰ ਦੋ ਜੀ, ਅਸਿਸਟੈਂਟ ਸੈਕਸ਼ਨ ਅਫਸਰ ਦੀਆਂ ਪੋਸਟਾਂ ਨੇ ਗਰੁੱਪ ਬੀ ਦੀਆਂ। ਟੋਟਲ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ ਪੰਜ। ਨੈਕਸਟ ਹੈ ਜੀ, ਆਡਿਟ ਅਸਿਸਟੈਂਟ ਗਰੁੱਪ ਬੀ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ ਜੀ ਬਾਰਾਂ। ਬਾਰਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਹੈ ਜੀ, ਜੂਨੀਅਰ ਟਰਾਂਸਲੇਸ਼ਨ ਅਫਸਰ ਦੀਆਂ ਪੋਸਟਾਂ ਨੇ ਜੀ। ਇਹ ਵੀ ਗਰੁੱਪ ਬੀ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ ਜੀ ਚਾਰ। ਇਹਨਾਂ ਪੋਸਟਾਂ ਲਈ ਮੇਲ ਅਤੇ ਫੀਮੇਲ ਦੋਨੋਂ ਹੀ ਉਮੀਦਵਾਰ ਅਪਲਾਈ ਕਰ ਸਕਣਗੇ। ਨੈਕਸਟ ਹੈ ਜੀ, ਲੀਗਲ ਅਸਿਸਟੈਂਟ ਦੀਆਂ ਪੋਸਟਾਂ ਨੇ ਜੀ। ਇਹ ਵੀ ਗਰੁੱਪ ਬੀ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟ ਹੈ ਜੀ ਇੱਕ। ਨੈਕਸਟ ਹੈ ਜੀ, ਸਟੈਨੋਗ੍ਰਾਫਰ ਗਰੁੱਪ ਸੀ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ ਜੀ ਤੇਈ। ਨੈਕਸਟ ਹੈ ਜੀ, ਕੰਪਿਊਟਰ ਆਪਰੇਟਰ ਦੀਆਂ ਪੋਸਟਾਂ ਨੇ ਜੀ ਗਰੁੱਪ ਸੀ ਦੀਆਂ। ਟੋਟਲ ਪੋਸਟਾਂ ਨੇ ਜੀ ਦੋ। ਨੈਕਸਟ ਹੈ ਜੀ, ਕੈਟਰਿੰਗ ਸੁਪਰਵਾਈਜ਼ਰ ਗਰੁੱਪ ਸੀ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ ਜੀ ਅਠੱਤਰ। ਨੈਕਸਟ ਹੈ ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀਆਂ ਪੋਸਟਾਂ ਨੇ ਗਰੁੱਪ ਸੀ ਦੀਆਂ। ਟੋਟਲ ਪੋਸਟਾਂ ਨੇ ਜੀ ਇੱਕੀ। ਨੈਕਸਟ ਹੈ ਜੀ, ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀਆਂ ਪੋਸਟਾਂ ਨੇ ਗਰੁੱਪ ਸੀ ਦੀਆਂ। ਟੋਟਲ ਪੋਸਟਾਂ ਨੇ ਜੀ ਤਿੰਨ ਸੌ ਸੱਠ। ਨੈਕਸਟ ਹੈ ਜੀ, ਇਲੈਕਟ੍ਰੀਸ਼ੀਅਨ ਕਮ ਪਲੰਬਰ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ ਜੀ ਇੱਕ ਸੌ ਅਠਾਈ। ਨੈਕਸਟ ਹੈ ਜੀ, ਲੈਬ ਅਟੈਂਡੈਂਟ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ ਜੀ ਇੱਕ ਸੌ ਇਕਾਹਠ। ਨੈਕਸਟ ਹੈ ਜੀ, ਮੈਸ ਹੈਲਪਰ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਨੇ ਜੀ ਚਾਰ ਸੌ ਬਿਆਲੀ। ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਹੈ ਜੀ, ਮਲਟੀ ਟਾਸਕਿੰਗ ਸਟਾਫ ਦੀਆਂ ਪੋਸਟਾਂ ਨੇ ਗਰੁੱਪ ਸੀ ਦੀਆਂ। ਟੋਟਲ ਉੱਨੀ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਟੋਟਲ ਪੋਸਟਾਂ ਨੇ ਜੀ ਤੇਰਾਂ ਸੌ ਸਤੱਤਰ ਪਲੱਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਲਈ ਹਰ ਇੱਕ ਕੈਟਾਗਰੀ ਦਾ ਉਮੀਦਵਾਰ ਅਪਲਾਈ ਕਰ ਸਕਦਾ ਜੀ। ਇਸ ਨੋਟੀਫਿਕੇਸ਼ਨ ਦਾ ਲਿੰਕ ਵੀ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ 'ਤੇ ਦੇਵਾਂਗਾ। ਉੱਥੋਂ ਤੁਸੀਂ ਡਾਊਨਲੋਡ ਕਰਕੇ ਇੱਕ ਵਾਰ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਤੁਸੀਂ ਅਪਲਾਈ ਕਰ ਲੈਣਾ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਕੁਆਲੀਫਿਕੇਸ਼ਨ, ਉਮਰ ਹੱਦ ਅਤੇ ਸੈਲਰੀ ਕੁਝ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ ਇੱਕ ਜੀ, ਫੀਮੇਲ ਸਟਾਫ ਨਰਸ ਦੀਆਂ ਪੋਸਟਾਂ ਨੇ ਜੀ। ਇਹਨਾਂ ਪੋਸਟਾਂ ਲਈ ਚੁਤਾਲੀ ਹਜ਼ਾਰ ਨੌ ਸੌ ਤੋਂ ਲੈ ਕੇ ਇੱਕ ਲੱਖ ਬਿਆਲੀ ਹਜ਼ਾਰ ਚਾਰ ਸੌ ਰੁਪਏ ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਉਮਰ ਹੱਦ ਹੈ ਜੀ ਪੈਂਤੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਦੋਸਤੋ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ ਵਿੱਚ ਤੁਸੀਂ ਕੰਪਲੀਟ ਕੀਤੀ ਆ ਜਾਂ ਫਿਰ ਰੈਗੂਲਰ ਕੋਰਸ ਤੁਸੀਂ ਕੰਪਲੀਟ ਕੀਤਾ ਹੈ ਬੀਐਸਸੀ ਨਰਸਿੰਗ ਦਾ, ਤੁਹਾਡੇ ਕੋਲ ਐਕਸਪੀਰੀਅੰਸ ਹੈ ਦੋ ਸਾਲ ਦਾ, ਤੁਹਾਡਾ ਨਾਮ ਦਰਜ ਹੈ ਜੀ ਸਟੇਟ ਨਰਸਿੰਗ ਕੌਂਸਲ ਵਿੱਚ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਪੋਸਟ ਹੈ ਜੀ, ਅਸਿਸਟੈਂਟ ਸੈਕਸ਼ਨ ਅਫਸਰ ਦੀ ਪੋਸਟ ਹੈ ਜੀ।
ਪੇ ਸਕੇਲ ਹੈ ਜੀ ਪੈਂਤੀ ਹਜ਼ਾਰ ਚਾਰ ਸੌ ਤੋਂ ਲੈ ਕੇ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਉਮਰ ਹੱਦ ਹੈ ਜੀ ਤੇਈ ਤੋਂ ਲੈ ਕੇ ਤੇਤੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਕੁਆਲੀਫਿਕੇਸ਼ਨ ਹੈ ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ, ਤਿੰਨ ਸਾਲ ਤੁਹਾਡੇ ਕੋਲ ਐਕਸਪੀਰੀਅੰਸ ਹੈ ਫਾਈਨੈਂਸ਼ੀਅਲ ਮੈਟਰ ਦਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਪੋਸਟ ਹੈ ਜੀ ਆਡਿਟ ਅਸਿਸਟੈਂਟ ਦੀ ਪੋਸਟ ਹੈ ਜੀ। ਪੇ ਸਕੇਲ ਹੈ ਜੀ ਪੈਂਤੀ ਹਜ਼ਾਰ ਚਾਰ ਸੌ ਤੋਂ ਲੈ ਕੇ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਉਮਰ ਹੱਦ ਹੈ ਜੀ ਅਠਾਰਾਂ ਤੋਂ ਲੈ ਕੇ ਤੀਹ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਦੋਸਤੋ, ਕੁਆਲੀਫਿਕੇਸ਼ਨ ਹੈ ਬੀਕਾਮ ਤੁਸੀਂ ਕੰਪਲੀਟ ਕੀਤੀ ਹੈ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਨੈਕਸਟ ਪੋਸਟ ਹੈ ਜੀ ਜੂਨੀਅਰ ਟਰਾਂਸਲੇਸ਼ਨ ਅਫਸਰ ਦੀ ਪੋਸਟ ਹੈ ਜੀ। ਪੇ ਸਕੇਲ ਹੈ ਜੀ ਪੈਂਤੀ ਹਜ਼ਾਰ ਚਾਰ ਸੌ ਤੋਂ ਲੈ ਕੇ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਉਮਰ ਹੱਦ ਹੈ ਜੀ ਬੱਤੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਕੁਆਲੀਫਿਕੇਸ਼ਨ ਹੈ ਜੀ ਮਾਸਟਰ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਹਿੰਦੀ ਵਿਦ ਇੰਗਲਿਸ਼ ਵਿੱਚ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਪੋਸਟ ਹੈ ਜੀ ਲੀਗਲ ਅਸਿਸਟੈਂਟ ਦੀ ਪੋਸਟ ਹੈ ਜੀ। ਪੇ ਸਕੇਲ ਸੇਮ ਹੈ ਜੀ। ਉਮਰ ਹੱਦ ਹੈ ਜੀ ਤੇਈ ਤੋਂ ਲੈ ਕੇ ਪੈਂਤੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਕੁਆਲੀਫਿਕੇਸ਼ਨ ਹੈ ਜੀ ਡਿਗਰੀ ਤੁਸੀਂ ਲਾਅ ਵਿੱਚ ਕੰਪਲੀਟ ਕੀਤੀ ਆ, ਤਿੰਨ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਪੋਸਟ ਹੈ ਜੀ ਸਟੈਨੋਗ੍ਰਾਫਰ ਦੀ ਪੋਸਟ ਹੈ ਜੀ। ਪੇ ਸਕੇਲ ਹੈ ਜੀ ਪੱਚੀ ਹਜ਼ਾਰ ਪੰਜ ਸੌ ਤੋਂ ਲੈ ਕੇ ਇਕਿਆਸੀ ਹਜ਼ਾਰ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਉਮਰ ਹੱਦ ਹੈ ਜੀ ਅਠਾਰਾਂ ਤੋਂ ਲੈ ਕੇ ਸਤਾਈ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਕੁਆਲੀਫਿਕੇਸ਼ਨ ਹੈ ਜੀ ਬਾਰ੍ਹਵੀਂ ਤੁਸੀਂ ਪਾਸ ਕੀਤੀ ਹੈ, ਸਕਿੱਲ ਟੈਸਟ ਤੁਹਾਨੂੰ ਟਾਈਪਿੰਗ ਵਗੈਰਾ ਤੁਹਾਨੂੰ ਆਉਂਦੀ ਹੈ, ਕੰਪਿਊਟਰ ਤੁਹਾਨੂੰ ਚੰਗੀ ਜਾਣਕਾਰੀ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਹੈ ਜੀ ਕੰਪਿਊਟਰ ਆਪਰੇਟਰ ਦੀ ਪੋਸਟ ਹੈ ਜੀ। ਪੇ ਸਕੇਲ ਸੇਮ ਹੈ ਜੀ। ਉਮਰ ਹੱਦ ਜੀ ਅਠਾਰਾਂ ਤੋਂ ਲੈ ਕੇ ਤੀਹ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਕੁਆਲੀਫਿਕੇਸ਼ਨ ਹੈ B C A, B S C computer science I T ਵਿੱਚ ਤੁਸੀਂ ਕੰਪਲੀਟ ਕੀਤੀ ਆ, ਜਾਂ ਫਿਰ B E B Tech computer science ਵਿੱਚ ਤੁਸੀਂ ਕੰਪਲੀਟ ਕੀਤੀ ਜਾਂ I T ਵਿੱਚ ਤੁਸੀਂ ਕੰਪਲੀਟ ਕੀਤੀ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਹੈ ਜੀ ਕੈਟਰਿੰਗ ਸੁਪਰਵਾਈਜ਼ਰ ਦੀ ਪੋਸਟ ਹੈ ਜੀ। ਪੇ ਸਕੇਲ ਸੇਮ ਹੈ ਜੀ, ਪੈਂਤੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਕੁਆਲੀਫਿਕੇਸ਼ਨ ਹੈ ਜੀ ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੋਟਲ ਮੈਨੇਜਮੈਂਟ ਵਿੱਚ, ਤੁਹਾਡੇ ਕੋਲ ਐਕਸਪੀਰੀਅੰਸ ਹੈ ਦਸ ਸਾਲ ਦਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਹੈ ਜੀ ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀ ਪੋਸਟ ਹੈ ਜੀ। ਪੇ ਸਕੇਲ ਹੈ ਜੀ ਉੱਨੀ ਹਜ਼ਾਰ ਨੌ ਸੌ ਤੋਂ ਲੈ ਕੇ ਤਰੇਹਠ ਹਜ਼ਾਰ ਦੋ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਉਮਰ ਹੱਦ ਜੀ ਅਠਾਰਾਂ ਤੋਂ ਲੈ ਕੇ ਸਤਾਈ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਬਾਰ੍ਹਵੀਂ ਤੁਸੀਂ ਪਾਸ ਕੀਤੀ ਆ, ਟਾਈਪਿੰਗ ਤੁਹਾਨੂੰ ਆਉਂਦੀ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਪੋਸਟ ਹੈ ਜੀ ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀ ਪੋਸਟ ਹੈ ਜੀ। ਪੇ ਸਕੇਲ ਹੈ ਜੀ ਉੱਨੀ ਹਜ਼ਾਰ ਨੌ ਸੌ ਤੋਂ ਲੈ ਕੇ ਤਰੇਹਠ ਹਜ਼ਾਰ ਦੋ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਉਮਰ ਹੱਦ ਹੈ ਜੀ ਅਠਾਰਾਂ ਤੋਂ ਲੈ ਕੇ ਸਤਾਈ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਕੁਆਲੀਫਿਕੇਸ਼ਨ ਸੇਮ ਹੈ ਜੀ। ਨੈਕਸਟ ਪੋਸਟ ਹੈ ਜੀ ਇਲੈਕਟ੍ਰੀਸ਼ੀਅਨ ਕਮ ਪਲੰਬਰ ਦੀ ਪੋਸਟ ਹੈ ਜੀ।
ਪੇ ਸਕੇਲ ਹੈ ਜੀ ਉੱਨੀ ਹਜ਼ਾਰ ਨੌ ਸੌ ਤੋਂ ਲੈ ਕੇ ਤਰੇਹਠ ਹਜ਼ਾਰ ਦੋ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਉਮਰ ਹੱਦ ਜੀ ਅਠਾਰਾਂ ਤੋਂ ਲੈ ਕੇ ਚਾਲੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਵਿੱਦਿਅਕ ਯੋਗਤਾ ਦਸਵੀਂ ਤੁਸੀਂ ਪਾਸ ਕੀਤੀ ਆ, I T ਤੁਸੀਂ ਕੰਪਲੀਟ ਕੀਤੀ ਆ ਇਲੈਕਟ੍ਰੀਸ਼ੀਅਨ ਜਾਂ ਵਾਇਰਮੈਨ ਟ੍ਰੇਡ ਵਿੱਚ, ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਪੋਸਟ ਹੈ ਜੀ ਲੈਬ ਅਟੈਂਡੈਂਟ ਦੀ ਪੋਸਟ ਹੈ ਜੀ। ਪੇ ਸਕੇਲ ਹੈ ਜੀ ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਰੁਪਇਆ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਉਮਰ ਹੱਦ ਜੀ ਅਠਾਰਾਂ ਤੋਂ ਲੈ ਕੇ ਤੀਹ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਦੋਸਤੋ, ਕੁਆਲੀਫਿਕੇਸ਼ਨ ਦਸਵੀਂ ਤੁਸੀਂ ਪਾਸ ਕੀਤੀ ਆ, ਡਿਪਲੋਮਾ ਤੁਸੀਂ ਕੰਪਲੀਟ ਕੀਤਾ ਲੈਬੋਰਟਰੀ ਟੈਕਨੀਕ ਦਾ, ਜਾਂ ਫਿਰ ਬਾਰ੍ਹਵੀਂ ਤੁਸੀਂ ਸਾਇੰਸ ਸਬਜੈਕਟ ਨਾਲ ਪਾਸ ਕੀਤੀ ਆ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਪੋਸਟ ਹੈ ਜੀ ਮੈਸ ਹੈਲਪਰ ਦੀ ਪੋਸਟ ਹੈ ਜੀ। ਪੇ ਸਕੇਲ ਹੈ ਜੀ ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਰੁਪਇਆ ਪ੍ਰਤੀ ਮਹੀਨਾ। ਉਮਰ ਹੱਦ ਜੀ ਅਠਾਰਾਂ ਤੋਂ ਲੈ ਕੇ ਤੀਹ ਸਾਲ। ਦਸਵੀਂ ਤੁਸੀਂ ਪਾਸ ਕੀਤੀ ਆ, ਪੰਜ ਸਾਲ ਦਾ ਤੁਹਾਡੇ ਕੋਲ ਵਰਕਿੰਗ ਐਕਸਪੀਰੀਅੰਸ ਹੈ ਮੈਸ ਦਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਪੋਸਟ ਹੈ ਜੀ ਮਲਟੀ ਟਾਸਕਿੰਗ ਸਟਾਫ ਦੀ ਪੋਸਟ ਹੈ ਜੀ। ਪੇ ਸਕੇਲ ਸੇਮ ਹੈ ਜੀ। ਉਮਰ ਹੱਦ ਜੀ ਅਠਾਰਾਂ ਤੋਂ ਲੈ ਕੇ ਤੀਹ ਸਾਲ। ਵਿੱਦਿਅਕ ਯੋਗਤਾ ਜੀ ਦਸਵੀਂ ਤੁਸੀਂ ਪਾਸ ਕੀਤੀ ਆ ਸਿੰਪਲ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਇਹਨਾਂ ਪੋਸਟਾਂ ਲਈ ਏਜ ਰਿਲੈਕਸੇਸ਼ਨ ਦਿੱਤਾ ਜਾਵੇਗਾ। ਐਸ ਸੀ ਐਸ ਟੀ ਨੂੰ ਪੰਜ ਸਾਲ ਦਾ ਜੀ, ਓ ਬੀ ਸੀ ਨੂੰ ਤਿੰਨ ਸਾਲ ਦਾ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਤੁਹਾਡਾ ਸਿਲੈਕਸ਼ਨ ਹੋਵੇਗਾ ਕੁਛ ਇਸ ਪ੍ਰਕਾਰ ਹੈ ਜੀ। Written exam, interview, document verification ਦੇ ਆਧਾਰ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਜੋ ਐਗਜ਼ਾਮੀਨੇਸ਼ਨ ਸੈਂਟਰ ਨੇ ਕੁਛ ਇਸ ਪ੍ਰਕਾਰ ਨੇ ਜੀ। ਜੋ ਪੰਜਾਬ ਦੇ ਉਮੀਦਵਾਰ ਨੇ ਜੀ, ਉਹਨਾਂ ਲਈ ਹੈ ਜੀ ਚੰਡੀਗੜ੍ਹ, ਨੈਕਸਟ ਹੈ ਜੀ ਲੁਧਿਆਣਾ, ਨੈਕਸਟ ਹੈ ਜੀ ਪਠਾਨਕੋਟ, ਨੈਕਸਟ ਹੈ ਜੀ ਪਟਿਆਲਾ, ਨੈਕਸਟ ਹੈ ਜੀ ਬਠਿੰਡਾ। ਇਹ ਤੁਹਾਡੇ ਐਗਜ਼ਾਮੀਨੇਸ਼ਨ ਸੈਂਟਰ ਰਹਿਣਗੇ ਜੀ। ਬਾਅਦ ਵਿੱਚ ਤੁਹਾਨੂੰ ਜੋ ਸਟੇਸ਼ਨ ਹੈ ਅਲੋਟਮੈਂਟ ਕੀਤਾ ਜਾਵੇਗਾ। ਇਹਨਾਂ ਪੋਸਟਾਂ ਲਈ ਜੋ ਤੁਹਾਡਾ ਐਗਜ਼ਾਮ ਹੋਵੇਗਾ, ਉਹਦਾ ਸਿਲੇਬਸ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ। ਹਰ ਇੱਕ ਪੋਸਟ ਲਈ ਅਲੱਗ ਤੋਂ ਸਿਲੇਬਸ ਮੈਂਸ਼ਨ ਕੀਤਾ ਗਿਆ ਜੀ। ਇੱਕ ਵਾਰ ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲੈਣਾ ਜੀ। ਰੀਡ ਕਰਨ ਤੋਂ ਬਾਅਦ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਲੈਣਾ ਹੋਵੇਗਾ ਜੀ ਅਤੇ ਤੁਸੀਂ ਤਿਆਰੀ ਵੀ ਕਰ ਲੈਣੀ ਹੋਵੇਗੀ ਜੀ। ਜੋ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਜੀ, ਉਹ ਜਾਰੀ ਕੀਤਾ ਗਿਆ ਜੀ ਜਾਰੀ ਕੀਤਾ ਗਿਆ ਜੀ ਨਵੋਦਿਆ ਵਿਦਿਆਲਿਆ ਸਮਿਤੀ ਉੱਤਰ ਪ੍ਰਦੇਸ਼ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਪੋਸਟਾਂ ਲਈ ਨੋਨ ਟੀਚਿੰਗ ਸਟਾਫ ਦੀਆਂ ਪੋਸਟਾਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਇਹਨਾਂ ਪੋਸਟਾਂ ਲਈ ਪੰਜਾਬ ਦੇ ਅਤੇ ਹੋਰ ਸਟੇਟ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।